ਵਰਗੇ ਮੰਨੇ ਪਰ ਬੰਨੇ ਕਬੱਡੀ ਖਿਡਾਰੀ ਲਾ ਆਇਟਮ ਦੀ ਰੇਡ ਪੈ ਰਹੀ ਹੈ ਲੋਪੋ ਵਾਲਿਆ ਆਜ ਦੇ ਪਾਸੇ ਇਹਨੇ ਵੀ ਪਿਛਲੇ ਸਾਲ ਨੰਬਰ 1 ਦਾ ਖਿਤਾਬ ਚੱਕਿਆ ਏ ਮੱਖਣਲੀ ਜੀ ਦਾ ਨਾ ਅਜੇ ਦਾ ਕਮਾਲਪੁਰ ਆਇਟਮ ਰੱਖਿਆ ਏ ਮੱਖਣਲੀ ਜੀ ਨੇ ਨਾ ਇਹਦਾ ਕਮਾਲਪੁਰ ਅੱਜ ਆਇਟਮ ਰੱਖਿਆ ਏ ਨੰਬਰ 1 ਦਾ ਖਿਤਾਬ ਇਹਨੇ ਪਿਛਲੇ ਸਾਲ ਉਹ ਚੱਕਿਆ ਏ ਕਮਾਲਪੁਰੇ ਮੱਖਣਲੀ ਜੀ ਦਾ ਨਾ ਇਹਦਾ ਆਇਟਮ ਰੱਖਿਆ ਏ ਨਿੱਕਾ ਐਨ ਜ਼ੋਰ ਵਾਲਾ ਤਗੜਾ ਨੰਬਰ ਜੋੜ ਗਿਆ ਆ ਥਾਪੀਆਂ ਮਾਰਦਾ ਇਹ ਜਾਫੀ ਦਾ ਚਾਹੇ ਤਾਂ ਹਲਾਕੇ ਜੱਗ ਧਰ ਦੇ ਬੰਦਾ ਚਾਹੇ ਤਾਂ ਹਲਾਕੇ ਜੱਗ ਧਰ ਦੇ ਆਹ ਮੁੰਡਾ ਜਦੋਂ ਕਬੱਡੀ ਖੇਡਦਾ ਇਹਦੇ ਮਾਤਾ ਰਜਵੰਤ ਕੌਰ ਜੀ ਕਹਿੰਦੇ ਮੈਂ ਨਹੀਂ ਗਲਤੀਆਂ ਨੋਟ ਕਰਦੀਆਂ ਕਿ ਕਿੱਥੇ ਗਲਤੀ ਕਰਦਾ ਇਹ ਕਿੱਥੋਂ ਜੱਫਾ ਖਾ ਜਾਂਦਾ ਇਹਦੀ ਖੁਰਾਕ ਮਿੰਟ ਦੇ ਵਿੱਚ ਕੀ ਕਮੀ ਹੈ ਆ ਇੰਦਰ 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 ਤੇ ਜਸ਼ਨ ਆਲਵੀਰ ਜੀ ਦਾ ਮੁਕਾਬਲਾ ਇੰਦਰ ਕੋਸ਼ਿਸ਼ ਕਰ ਰਿਹਾ ਡੱਕ ਰਿਹਾ ਨਹੀਂ ਫਿਰ ਬੱਲੇ ਬੱਲੇ ਉਹਦੇ ਦੀਸਾ ਕਮਾਲ ਹੁੰਦੀ ਹੋਈ ਦੇ ਪੁਆਇੰਟ ਦਾ ਵੀ ਦੇ ਇਸ ਦੇ ਵਿੱਚ ਨੰਬਰ ਜੁੜਦਾ ਹੋਇਆ ਬੀਬੀ ਸਰਮਜੀਤ ਕੌਰ ਮਾਣੂ ਕੇ ਐਮਐਲਏ ਸਾਹਿਬਾ ਬਰਾਜਮਾਨ ਨੇ ਸਾਰੀਆਂ ਰੌਸੀ ਸ਼ਖਸੀਆਂ ਦਾ ਧੰਨਵਾਦ ਹੈ ਕਮਾਲਪੁਰੇ ਦੀਆਂ ਖੇਡਾਂ ਪਰਜੋਗਨ ਦੇ ਉੱਪਰ ਨੇ ਔਰ ਕਲਗੀਦਰ ਸਪੋਰਟਸ ਐਸੋਸੀਏਸ਼ਨ ਸਾਰੇ ਨਰਾਂ ਵੀਰਾਂ ਦਾ ਨਗਰ ਨਿਵਾਸੀਆਂ ਦਾ ਸਾਰੀ ਗ੍ਰਾਮ ਪੰਚਾਇਤ ਦਾ ਬਾਦ-ਬਾਦ ਧੰਨਵਾਦ ਇਲਾਕੇ ਦੀ ਸੰਗਤ ਦਾ ਗੁਰੀ ਠੁੱਲੀ ਵਾਲਿਆ ਕੋਚ ਨੇ ਆ ਮੁੰਡੇ ਦਾ ਨਾਮ ਦੁੱਲਾ ਰੱਖਿਆ ਇਹਦਾ ਨਾਮ ਤਾਂ ਗਗਨਦੀਪ ਹੈ ਇਹਨੂੰ ਦੁੱਲਾ ਆਖਿਆ ਗਿਆ ਮੈਂ ਕਹਾਂ ਵੀ ਕਿਹੜਾ ਦੁੱਲਾ ਕਹਿੰਦਾ ਮੇਰੇ ਕੋਹ ਜਨੇ ਆਖਿਆ ਵੀ ਤੂੰ ਸੁਰਖਬਰੀਆ ਦੁੱਲਾ ਬਣੇਗਾ ਲਓ ਗਗਨਦੀਪ ਦੁੱਲਾ ਛੱਠੇ ਗੋਵਿੰਦਪੁਰੇ ਵਾਲਾ ਨੌਜਵਾਨ ਅਮਨ ਦੁਕਾਨ ਨੂੰ ਵੀ 우ਸਤਾਦ ਬੰਦਾ ਠੁੱਲੀ ਵਾਲੀਏ ਗੁਰੂ ਨੂੰ ਵੀ 우ਸਤਾਦ ਬੰਦਾ ਬੁਲਟ ਦੀ ਰੇਡ ਲੋਪੋ ਵਾਲੇ ਮਹਾਨ ਬਲਾਰੇ ਦੇ ਬੋਲ ਫੁੱਲ ਟਾਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਬੜਾ ਦਲੇਰ ਐਨ ਬੜਾ ਜਸ਼ੀਲਾ ਫਰਤੀਲਾ ਖਿਡਾਰੀ ਹੈ ਮੇਰੇ ਵੀਰੋ ਇਹ ਹੈ ਹਰਮਨ ਬੁਲਟ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ ਐਨ ਬੋਲਿਆ ਹੋਇਆ ਧਾਵਾ ਹੈ ਹੁਣ ਕੌਣ ਠੱਲਦਾ ਤਲਵੰਡੀ ਰਾਏ ਵਾਲਾ ਪਰ ਬੁਲਟ ਐਨ ਦੁਗ-ਦੁਗ ਕਰਾਈ ਫਿਰਦਾ ਐਨ ਧੰ-ਧੰ ਕਰਵਾਈ ਫਿਰਦਾ ਅਗਲੀ ਕਬੱਡੀ ਪਾਉਣ ਦੇ ਲਈ ਤਲਵੰਡੀ ਰਾਏ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਰਨ ਆਹ ਚਾਰ ਜਾਫੀਆਂ ਵਿੱਚ ਯੋਧਾ ਜਿੰਨੇ ਐ ਨਾ ਲਵਲੀ ਮਹਿਮਦਵਾਲ ਦੀ ਟੀਮ ਵੱਡੇ ਪੱਦਰ ਤੇ ਬਣੀ ਹੋਈ ਕਮਾਲ ਪਰੇ ਦੀਆਂ ਖੇਡਾਂ ਨੇ ਚਰਚਾ ਦੁਨੀਆਂ ਵਿੱਚ ਛਿੜੀ ਹੋਈ ਹੈ ਔਰ ਨਜ਼ਾਰਾ ਵੱਜਿਆ ਹੋਇਆ ਹੈ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਟੰਡੀ ਰਾਏ ਵਾਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਮਨ ਸਿੰਘ ਦੁੱਲੜ ਦੀ ਰੇਡ ਮਨ ਸਿੰਘ ਦੁੱਲੜ ਢਿੜਵੇ ਵਾਲਾ ਢਿੜਵੇ ਦਾ ਖੇਡ ਵਿੱਚ ਲਾ ਮਸ਼ਹੂਰ ਹੈ ਆਹ ਕਬੱਡੀ ਖਿਡਾਰੀ ਮਸ਼ਹੂਰ ਨੇ ਖੁਸ਼ੀ ਵਰਗੇ ਆਹ ਲੁੱਧਰ ਵਰਗੇ ਕਰਾਉਂਦੇ ਪੈ ਜਾ ਬਜਾ ਇਧਰ ਦੇ ਪਾਸੇ ਵੀ ਬੈ ਜਾ ਬੈ ਜਾ ਹੁੰਦੀ ਹੈ ਇਹ ਹੈ ਛੋਟਾ ਸੋਹਣ ਇਹਦਾ ਚੱਕ ਸਾਬੂ ਪਿੰਡਾ ਨਕੋਦਰ ਦਾ ਏਰੀਆ ਲਾਂਬੜਾ ਏਰੀਆ ਮੰਨੇ ਵੰਨੇ ਕਬੱਡੀ ਦੇ ਖਿਡਾਰੀ ਉਹ ਸ਼ੇਰੀਏ ਨੇ ਪੈਦਾ ਕੀਤੇ ਨਦੌਰ ਵਾਲਾ ਨਿੱਕਾ ਜ਼ਿਲ੍ਹਾ ਤਰਨਤਾਰਨ ਦਾ ਦਲੇਰ ਕਬੱਡੀ ਖਿਡਾਰੀ ਹੈ ਚੁਸਤੀ ਜੁਗਤੀ ਨਾਲ ਖੇਡਣ ਵਾਲਾ ਕਬੱਡੀ ਖਿਡਾਰੀ ਹੁਣ ਦੇਖ ਲਵਾਂ ਕਿ ਉਹ ਜਿਆ ਪਰਫੋਰਮੈਂਸ ਕਰਦਾ ਲਓ ਆਇਟਮ ਖੇਡ ਕਬੱਡੀ ਦਾ ਇਹ ਨਦੌਰ ਵਾਲਾ ਨੰਬਰ ਜੋੜ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਮਹਿਮਲ ਵਾਲਾ ਛੋਟਾ ਜਿਹਾ ਪਿੰਡ ਹੈ ਜ਼ਿਲ੍ਹਾ ਕਪੂਰਥਲਾ ਖੀਰਾਂ ਮਲੀ ਦੇ ਲਾਗੇ ਉੱਥੋਂ ਦਾ ਸੰਦੀਪ ਇੰਡੀਆ ਦੇ ਵਿੱਚ ਹੋਏ ਵਰਲਡ ਕਬੱਡੀ ਬੱਸ ਇਧਰ ਵੇਡ ਕਰੇ ਹੋਇਆ ਜਦੋਂ ਯਾਦੇ ਵਰਗੇ ਬੱਸ ਰਹੇ ਲਓ ਇਧਰ ਦੇ ਪਾਸੇ ਜਸ਼ਨ ਦੀ ਰੇਟ ਲਓ ਜਸ਼ਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਬੱਡੀ ਦੇ ਪ੍ਰਸਿੱਧ ਬੰਵਾਰੇ ਬੂਟਾ ਉਮਰੀਆਣਾ ਜੀ ਦਾ ਅਗਲੇ ਸਾਲ ਕਮਾਲਪੁਰੇ ਦੀਆਂ ਖੇਡਾਂ ਤੇ ਬੁਲਟ ਮੋਟਰਸਾਈਕਲ ਦੇ ਨਾਮ ਮਾਨ ਸਨਮਾਨ ਇੰਦਰਜੀ ਤਰੂਮੀ ਚਰਨਜੀ ਡਗਰੋ ਹਨੀ ਕਬੱਡੀ ਖਿਡਾਰੀ ਸੁਖਚੈਨ ਚੈਨਾ ਜੀ ਸਿੱਧਮਾ ਵਾਲੇ ਤੇ ਜੌਨਾ ਬਲੀਨਾ ਜੀ ਉਹਨਾਂ ਵੱਲੋਂ ਮਾਨ ਸਨਮਾਨ ਇਹ ਲੱਖਾਂ ਦੇ ਜੱਫੇ ਲਾਉਂਦਾ ਖਰੇ ਖਰੇ ਰੇਡ ਟਾਉਂਦਾ ਹੈ ਗੇਮ ਚੇਂਜਰ ਖਵਾਉਂਦਾ ਕਮਾਲਪੁਰੇ ਦਾ ਮੇਲਾ ਬਣਾਉਂਦਾ ਆ ਆਲਮਗੀਰ ਵਾਲੇ ਪਹਿਲਵਾਨ ਮੀਆਂ ਥਾਪੀਆਂ ਬੰਦ ਕਰਾਉਂਦਾ ਆ ਆਲਮਗੀਰ ਵਾਲੇ ਪਹਿਲਵਾਨ ਦੀਆਂ ਥਾਪੀਆਂ ਬੰਦ ਕਰਵਾਉਂਦਾ ਇਹ ਮਾਝੇ ਦਾ ਮਿਹਾਲ ਪੱਤਰੀ ਵਾਲਾ ਰਾਜਾ ਕਰਾਉਂਦਾ ਉਧਰ ਗੋਪੀ ਕਮਾਲਪੁਰਾ ਵੀਡੀਓ ਬਣ ਰਹੀਆਂ ਨੇ ਬਿੱਲੂ ਪ੍ਰਧਾਨ ਵੀ ਖੁਸ਼ ਨੇ ਸਰਪੰਚ ਸਾਹਿਬ ਗੇੜਾ ਲਾ ਰਿਹਾ ਹੈ ਇੰਦਰਪਾਲ ਦਾ ਚਾ ਨਹੀਂ ਚੱਕਿਆ ਜਾ ਰਿਹਾ ਜੱਗੇ ਤੇ ਜ਼ਿੰਮੇਵਾਰੀ ਪਾ ਰਹੀ ਹੈ ਤੇ ਸਾਹਮਣੇ ਕਬੱਡੀ ਨੌਜਵਾਨ ਗਗਨੂ ਦੀ ਪੈ ਗਈ ਉਸਤਾਦ ਜੀ ਕਰਦੇ ਹੋ ਸਿਰਫ ਤਿਆਰਾ ਲਾਓ ਅਗਲੀ ਕਬੱਡੀ ਗਗਨਦੀਪ ਦੁੱਲਾ ਚੱਠਾ ਗੁਬਿੰਦਪੁਰਾ ਕਹਿੰਦੇ ਮੂਨਕਾਂ ਦੇ ਲੱਗੇ ਆ ਪਤੜਾਂ ਦੇ ਏਰੀਆ ਹਰਿਆਣਾ ਮੱਡਵ ਆ ਉਧਰ ਪਾਸੇ ਪਈ ਹੋਈ ਕਬੱਡੀ ਗਗਨਦੀਪ ਦੁੱਲੇ ਦੀ ਖੇਡਾਂ ਨੌਜਵਾਨ ਟਾਪ ਦੀ ਖੇਡ ਪ੍ਰਦਰਸ਼ਨ ਕਰਨ ਵਾਲਾ ਹੈ ਨੌਜਵਾਨ ਲਾਓ ਇਧਰਲੇ ਪਾਸੇ ਹਰਮਨ ਗੁਰੜਖੀਰਾਂ ਵਾਲੀ ਆਇਆ ਤੇ ਗਿਆ ਪ੍ਰੀਤਾ ਲਈ ਕਦੇ ਮਾੜੀ ਟੋੜ ਉਹ ਕਬੱਡੀ ਦੇ ਕਪੂਰਸਲਾ ਜੀ ਦਾ ਦੋ ਨਾ ਜਦੋਂ ਟ੍ਰਾਂਟੋ ਕੱਪ ਦੇ ਵਿੱਚ ਖੇਡਿਆ ਕਹਿੰਦਾ ਜਦੋਂ ਕਪੂਰਸਲੇ ਦੀ ਗੱਲ ਆ ਗਈ ਪੰਜਾਬ ਦੀ ਸਰਜ਼ਮੀਨ ਦੀ ਗੱਲ ਆ ਗਈ ਤੇ ਮੇਰਾ ਖੂਨ ਖਾਲ ਉੱਠਿਆ ਇਹ ਬੈਸਟ ਰਿਹਾ ਮੁੱਠੀ ਪਰ ਸਰੀਰ ਹੈ ਪਰ ਇਹਨੇ ਰਿਕਾਰਡ ਪੈਦਾ ਕਰਤਾ 2025 ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਹਰਮਨ ਬੁੱਲਣ ਜਿਹਨੇ ਨੰਬਰ ਰਿਆ ਅਗਲੀ ਕਬੱਡੀ ਨਦੌਰ ਵਾਲੇ ਨਿੱਕੇ ਨਦੌਰ ਵਾਲਾ ਨਿੱਕਾ ਬੇਪਲੰਟੀ ਲਈ ਖੇਡਦਾ ਨੌਜਾਨ ਗੱਭਰੂ ਤਾਰੀ ਟਰੰਗੇ ਲਈ ਖੇਡਦਾ ਨੌਜਾਨ ਆ ਇਸ ਲਈ ਪਾਰਿਆ ਕਬੱਡੀ ਉਧਰ ਨੌਜਾਨ ਲਵਲੀ ਮਹਿਮਦ ਵਾਲੀਏ ਦੀ ਕੋਸ਼ਿਸ਼ ਤੇ ਨੰਬਰ ਤਾ ਵੀ ਦੇ ਹਿੱਸੇ ਜਾ ਜੁੜਿਆ ਮੈਂ ਪਹਿਲੇ ਮੈਚ ਵਿੱਚ ਆਖਿਆ ਵੀ ਮਨ ਸਿੰਘ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਪਰ ਚੱਕ ਸਾਹਬ ਨੇ ਪਿਛਲੀ ਰੇਡ ਤੇ ਮਿੱਟੀ ਲਾਉਣ ਵਾਲੀ ਗੱਲ ਕੀਤੀ ਹੈ ਆਹ ਰੇਡ ਤੇ ਗੱਲ ਕਿਹੋ ਜੀ ਆਉਂਦੀ ਹੈ ਆਹ ਮਲਜਿੰਦਰ ਪੁਲਿਸ ਹੈ ਇਹ ਨੌਜਨ ਕਰਦਾ ਕੁਛੇ ਇਹ ਪੰਜਾਬ ਪੁਲਿਸ ਵਿੱਚ ਭਰਤੀ ਹੈ ਕਿਤੇ ਕਹਿੰਦੇ ਟੀਮਾਂ ਬਣਦੀਆਂ ਪੰਜਾਬ ਰਾਜ ਬਿਜਲੀ ਬੋਰਡ ਦੀ ਹੈ ਪੰਜਾਬ ਪੁਲਿਸ ਦੀ ਹੈ ਫਿਰ ਉਸ ਦੀ ਟੀਮ ਬਣਦੀ ਐਨ ਗੱਲਾਂ ਹੁੰਦੀਆਂ ਅੱਜ ਵੀ ਲੋੜ ਹੈ ਮਹਿਕਮਿਆਂ ਦੀ ਟੀਮਾਂ ਬਣਨ ਇਹਨਾਂ ਖਿਡਾਰੀਆਂ ਨੂੰ ਜੌਬ ਮਿਲ ਖਿਡਾਰੀ ਤੱਕ ਤੱਕੀ ਕਰਨ ਬਲੰਦੀਆ ਨੂੰ ਛੋੜ ਸਾਹਮਣੇ ਕਬੱਡੀ ਤੇ ਨੌਜੈਨ ਕਰੂ ਇਸ ਵੇਲੇ ਕੋਸ਼ੇ ਕਰ ਰਿਹਾ लवली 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 ਮਹਿਮਦ ਵਾਲੀਆ ਇਸ ਵੇਲੇ ਕਮਾਲ ਕਰਦਾ ਹੋਇਆ ਐਨ ਕਿ ਲੱਗ ਗਿਆ ਜਫਾ ਤੇ ਧਾਵੀ ਗਿਆ ਡੱਕਿਆ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ ਪਾਰਾ ਕੇ ਜੋ ਤੱਕਿਆ ਉਹਨੂੰ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ ਹਰ ਰੇਡ ਪੌਂਡ ਤੋਂ ਪਹਿਲਾ ਮੱਥਾ ਟੇਕਦਾ ਹੈ ਇਹਦੀ ਇੱਕ ਖਾਸੀਅਤ ਹੈ ਇਹ ਖੂਬੀ ਹੈ ਇਹ ਪਵਿੱਤਰ ਮੰਦਾ ਗਰਾਊਂਡ ਨੂੰ ਹਰੇਕ ਨੂੰ ਮੰਨਣੀ ਚਾਹੀਦੀ ਹੈ ਲਓ ਕਬੱਡੀ ਪੌਂਡ ਦੇ ਲਈ ਮੈਦਾਨ ਦੇ ਵਿੱਚ ਹਰਮਨ ਖੀਰਾਂ ਵਾਲੀਆ ਬੁਲਟ ਬਾਬੇ ਤਰਸੀਮ ਸਿੰਘ ਪੰਡਾਲ ਦਾ ਪੋਤਾ ਆ ਪਈ ਹੈ ਰੇ ਦੇਖਦੇ ਵੀ ਕਰੂ ਕਮਾਲ ਮੁੰਡਾ ਹਾਂ ਚੁਸਤੀ ਜੁਗਤੀ ਫੁਰਤੀ ਆਤਮ ਵਿਸ਼ਵਾਸ ਰਮਾ ਬਹੁਤ ਵਧੀਆ ਨੰਬਰ ਜੋੜ ਦੇ ਵਿੱਚ ਕਾਮਯਾਬ ਹਰਮਨ ਖੀਰਾਵਲੀ ਜ਼ਿਲ੍ਹਾ ਕਪੂਰਥਲਾ ਦਾ ਬੜਾ ਮਸ਼ਹੂਰ ਪਿੰਡ ਹੈ ਉਥੋਂ ਦੇ ਭੱਜੀ ਨੂੰ ਅੜਿਕਾ ਸਿੰਘ ਦੇ ਤੌਰ ਤੇ ਦੁਨੀਆ ਜਾਣਦੀ ਰਹੀ ਹੈ ਗੱਗੀ ਵਰਗੇ ਹੋਰ ਵੱਡੇ ਖਿਡਾਰੀ ਲਾਓ ਗਗਨਦੀਪ ਦੁੱਲੇ ਦੀ ਰੇਡ ਲਾਓ ਗਗਨਦੀਪ ਦੁੱਲਾ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਯਾਰ ਜਾਫੀ ਤਿਆਰ ਨੇ ਹੁਣ ਯੋਧਾ ਤਿਆਰ ਹੈ ਉਤਮ ਵੀਰ ਗਿੰਨੀ ਤਿਆਰ ਹੈ लवली ਤਿਆਰ ਸਾਹਮਣੇ ਯੋਧੇ ਨਾਲ ਪੰਗਾ ਪੈ ਗਿਆ ਹੈ ਯੋਧਾ ਯੋਧਾ ਤੇ ਦੁੱਲਾ ਯੋਧਾ ਤੇ ਦੁੱਲਾ ਆਹ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ ਇੱਕ ਸੁਰਗਪੁਰੀਆ ਇੱਕ ਬੱਗਿਆਂ ਵਾਲਾ ਇੱਕ ਫ੍ਰਿਜਨੋ ਵਾਲਾ ਇੱਕ ਢੈਪੀ ਵਾਲਾ ਇੱਕ ਲੈਹੰਦੇ ਪੰਜਾਬ ਦਾ ਛੋਟਾ ਦੁੱਲਾ ਆਇਆ ਪਰ ਸਾਹਮਣੇ ਕੌਣ ਆਇਆ ਕਹਿੰਦੇ ਜਿਹੜਾ ਥਾਪੀਆਂ ਮਾਰਦਾ ਉਸਤਾਦੀ ਕਰੂ ਗੱਲੇ ਦੀ ਜਰਾ लाओ अगली कबड्डी था मारने कबड्डी खिडारी जशन आलमगीरी है भलवानी खेड़ कबड्डी ने बजाया रेडर बन गया और पर है और वधिया प्रदर्शन है पर पदरी है मुड़े का पिंड अमृतसर का एरिया कोश कर रहा राजा रा रा राजा तो जश्न रा राजा तो जश्न राजा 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 बरू रा सिरू रा है ਅੱਜ ਗੱਲਾਂ ਇਹ ਓਣੀ ਉਹਦੀ ਆਲਮਗੀਰੀਏ ਦੀਆਂ ਥਾਪੀਆਂ ਕਮਾਲਪੁਰੇ ਪੱਤਰੀ ਵਾਲੇ ਨੇ ਬੰਦ ਕਰਤੀ ਹੈ ਆਲਮਗੀਰੀਏ ਦੀਆਂ ਥਾਪੀਆਂ ਕਮਾਲਪੁਰੇ ਪੱਤਰੀ ਵਾਲੇ ਨੇ ਬੰਮਤ ਕਰਤੀ ਹੈ ਕਬੱਡੀ ਦੇ ਲਈ ਰਹਿੰਦਾ ਇੱਕ ਪ੍ਰਮੋਟਰ ਝੱਲਾ ਏ ਸਰੀ ਦੇ ਵਿੱਚ ਵੱਸਦਾ ਕਹਿੰਦੇ ਸ਼ੀਰਾ ਮੱਲਾ ਏ ਉਸਤਾਦ ਜੀ ਕਹਿਣਾ ਪੈਂਦਾ ਕਿ ਖਿਡਾਰੀਆਂ ਦਾ ਸਾਥ ਦਿੰਦਾ ਤੇ ਉਹ ਕਹਿੰਦਾ ਵੀ ਹੁੰਦਾ ਵੀ ਮੈਂ ਤੇ ਪੈਸੇ ਖਿਡਾਰੀਆਂ ਦੀ ਟੇਕਰ ਤਾਂ ਕਰਦਾ ਵੀ ਮੇਰਾ ਨਾਮ ਬਣ ਜਾਵੇ ਅੱਜ ਸ਼ੀਰੇ ਮੱਲੇ ਨੇ ਮਹਿਮਦਵਾਲ ਦੀ ਟੀਮ ਜੱਗਾ ਕਹਿੰਦਾ ਵੀ ਇਹ ਸਪான்ਸਰ ਕੀਤੀ ਹੈ ਸਾਹਮਣੇ ਬੁਲੰਦ ਦੀ ਰੇਡ ਪੱਤਰੀ ਵਾਲਾ ਹੁਣ ਗੱਲ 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 ਸਰੇ ਲਾਓ ਪਰ ਬੁਲਟ ਛੇਤੀ ਲੂਟ ਨਹੀਂ ਆਉਂਦਾ ਖਰੀਆਂ ਕੌਡੀਆਂ ਪਾਉਂਦਾ ਮੇਲੇ ਬਣਾਉਂਦਾ ਕਮਾਲਪੁਰੇ ਦਾ ਮੇਲਾ ਜਦੋਂ ਵੀ ਹੁੰਦਾ ਇਤਿਹਾਸ ਹੀ ਬਣਾਉਂਦਾ ਹੈ ਇਤਿਹਾਸ ਹੀ ਬਣਾਉਂਦਾ ਹੈ ਇਹ ਆਪਣੇ ਰਿਕਾਰਡ ਆਪੇ ਤੋੜ ਦਿੰਦੇ ਐ ਇਹ ਆਪਣੇ ਰਿਕਾਰਡ ਆਪੇ ਤੋੜ ਦਿੰਦੇ ਐ ਸਾਹਮਣੇ ਕਬੱਡੀ ਪੈ ਗਈ ਹੈ ਦੁੱਲੇ ਦੀ ਰੇਡ ਪੈਂਦੀ ਹੋਈ ਆ ਦੁੱਲਾ ਦੇਖਦੇ ਹੋਏ ਅਗਲੀ ਕਬੱਡੀ ਪਾਉਂਦਾ ਹੋਇਆ ਗਗਨਦੀਪ ਸਿੰਘ ਆ ਦੁੱਲੇ ਦੀ ਰੇਡ ਪਈ ਹੋਈ ਆ ਚੜ ਚੜ ਕੇ ਪੈਂਦੀ ਹੈ ਕਬੱਡੀਆਂ ਦੇ ਮਹਿਮਨ ਵਾਲੀਆ ਕਿੰਨੀ ਕੋਸ਼ਿਸ਼ ਕਰਦਾ ਹੋਇਆ ਆ ਸ਼ੰਦਰ ਜਫਾ ਲਾਉਣ ਦੀ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਬੁਲਟ ਆ ਗਿਆ ਫਿਰ ਬੁਲਟ ਐਨ ਕਬੱਡੀ ਪਾਉਣ ਦੇ ਤਿਆਰ ਪਿਆਰ ਉਹ ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ ਚੰਗਲੇ ਪਿੰਡਿਆਂ ਉੱਤੇ ਯਾਰੋ ਉਹ ਮਸਲਗੀਤ ਨੇ ਗਾਉਂਦੇ ਖਿਡਾਰੀ ਖੇਡ ਕਬੱਡੀ ਦੇ ਉਹ ਪੂਰਾ ਹੁਨਰ ਵਿਖਾਉਂਦੇ ਨੇ ਕਈ ਰੇਡਾਂ ਪਾਉਂਦੇ ਨੇ ਤੇ ਕਈ ਜੱਫੇ ਲਾਉਂਦੇ ਨੇ ਲੈ ਵੀ ਇੰਦਰ ਹੁਣ ਗੱਲ ਕਹਿੰਦੇ ਤਾੜੀਆਂ ਨਾਲ ਮੁੱਕਣੀ ਏ ਉਹ ਕਮਾਲ ਹੁੰਦੀ ਹਈ ਕਮਾਲ ਹੈ ਇੱਕ ਪਾਸੇ ਬੁਲਡ ਔਰ ਤਲਵੰਡੀ ਰਾਏ ਵਾਲਾ ਇੰਦਰ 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 ਨਜ਼ਾਰਾ ਓ ਕਮਾਲਪੁਰਿਆ ਨਜ਼ਾਰਾ ਕੇ ਨਹੀਂ ਦੁਨੀਆ ਖੁਸ਼ ਐ ਐਨ ਕਹਿੰਦੇ ਵੀ ਗੱਲ ਸਿਰੇ ਲੱਗੀ ਪਈ ਐ ਗੱਲ ਸਿਰੇ ਲੱਗੀ ਪਈ ਐ ਐ ਨਜ਼ਾਰਾ ਵਜਿਆ ਹੋਇਆ ਐ ਐਨ ਚਾਰੇ ਪਾਸੇ ਇਕੱਠ ਐ ਤੇ ਕਹਿੰਦੇ ਹੁੰਦੇ ਅੱਜ ਵਜਿਆ ਮੱਖਣਲੀ ਜੀ ਦੇ ਕਹਿਣ ਵਾਲਾ ਢੱਠਾ ਚਾਰੇ ਪਾਸੇ ਇਕੱਠ ਐ ਅੱਜ ਮੱਖਣਲੀ ਜੀ ਵਜਿਆ ਤੋਂ ਇਸ ਬਾਰ ਪਰੀਖਿਆ 'ਤੇ ਚਰਚਾ ਕਾ ਹੋਗਾ ਇੱਕ ਨਯਾਰੂ ਆ ਪੁਲਸ ਵੀ ਆਨੰਦ ਲੈਂਦੀ ਜੀ ਦੇ ਕਹਿਣ ਵਾਲਾ ਠੱਠਾ ਚਾਰੇ ਪਾਸੇ ਇਕੱਠਾ ਹੈ ਅੱਜ ਮੱਖਣਵਾਲੀ ਜੀ ਵਧਿਆ ਤੁਹਾਡੇ ਵਾਲਾ ਠੱਠਾ ਆਹ ਸਾਹਮਣੇ ਨੌਜਨ ਮਨ ਸਿੰਘ ਦੁਟਨੇ ਕਬੱਡੀ ਪਾ ਦਿੰਦੀ ਹੈ ਪੰਜਾਬ ਪੁਲਸ ਵੀ ਆਨੰਦ ਲੈਂਦੀ ਹੈ ਜਦ ਬਾਹਰ ਖਿਡਾਰੀ ਖੜੇ ਸਨ ਤੇ ਪੰਜਾਬ ਪੁਲ ਦੇ ਜਵਾਨ ਉਹਨਾਂ ਨਾਲ ਤਸਵੀਰਾਂ ਕਰਾ ਰਹੇ ਸਨ ਵੀ ਆਹ ਮੇਰਾ ਚਹੇਤਾ ਆਹ ਮੇਰਾ ਚਹੇਤਾ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਵੱਡੀ ਜ਼ਿੰਮੇਵਾਰੀ ਐਸਐਸਪੀ ਸਾਹਿਬ ਦਾ ਡੀਐਸਪੀ ਸਾਹਿਬ ਦਾ ਐਸਟੀਓ ਸਾਹਿਬ ਦਾ ਸਾਰੇ ਇੰਸਪੈਕਟਰਾਂ ਦਾ ਸਾਰੇ ਦਾ ਸਤਿਕਾਰ ਹੈ ਉਹਦੇ ਨੇ ਮੇਰੇ ਵੀਰੋ ਇਹ ਜ਼ਿੰਮੇਵਾਰੀਆਂ ਨੇ ਇਹ ਮਿਹਨਤ ਕਰਦੇ ਨੇ ਆਪਣੀ ਡਿਊਟੀ ਜੰਦੇ ਆਰ ਫਿਰ ਮੇਰੇ ਵੀਰੋ ਇਹ ਵੱਡੇ ਮੇਲੇ ਹੁੰਦੇ ਆ ਸਤਿਕਾਰ ਕਰਦੇ ਪ੍ਰਸ਼ਾਸਨ ਦਾ ਸਾਹਮਣੇ ਨੌਜਵਾਨ ਕਰਦੇ ਦੁੱਲਾ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਮੱਖਣਲੀ ਦੀ ਜਸ਼ਨਫ ਆ ਗਿਆ ਮਾਤਾ ਰਜਵੰਤ ਕੌਰ ਦਾ ਪੁੱਤਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਧਾਰ ਵਰਤਦਾ ਕਿਦਗੇ ਯਾਦਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ ਮੱਥਾ ਟੇਕਿਆ ਮੁੰਡੇ ਨੇ ਕਬੱਡੀ ਪਾਈ ਅੰਦਾਜ਼ ਵੱਖਰਾ ਹੈ ਆਹ ਦੇਖਦੇ ਨੇ ਪਈ ਰੇਡ ਦੇ ਉੱਪਰ ਕਿਹੜਾ ਜਫਾ ਲਾਵੇਗਾ ਕਰੂ ਸਮਾਂ ਫੈਸਲਾ ਆਹ ਪਈ ਰੇਡ ਇੱਕ ਕੰਨੀ ਤੇ ਇੰਦਰ ਹੈ ਦੂਸਰੀ ਕੰਨੀ ਤੇ ਸਿਉਣ ਹੈ ਨਾਲ ਪੁਸੀ ਵਰਗੇ ਨੌਜਵਾਨ ਪੈ ਗਈ ਪੁੱਠੀ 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 ਔਰ ਦੂਸਰੇ ਪਾਸੇ ਆ ਜਸ਼ਨ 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 ਆਲਮਗੀਰੀਆ ਕਬੱਡੀ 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 ਹੋਈ ਪਈ ਆ ਨੀ ਸੱਜੇ ਕਦੇ ਖੱਬੇ ਹਟ ਕਬੱਡੀ ਯਾਰਾਂ ਦੀ ਖੇਡ ਵੱਡੇ ਸਰਦਾਰਾਂ ਦੀ ਕਬੱਡੀ ਕਬੱਡੀ ਕਮਾਲ ਸਿਰਾ ਹੋ ਗਿਆ ਕਮਾਲ ਪਰੋ ਸਿਰਾ ਹੋ ਗਿਆ ਕਮਾਲ ਪਰੋ ਸਿਰਾ ਹੋ ਗਿਆ ਨ ਕਹਿੰਦੇ ਨਜ਼ਾਰਾ ਵੱਜ ਗਿਆ ਮੇਰੇ ਵੀਰੋ ਕਿ ਦੁੱਖ ਤੋੜ ਤੇ ਮੁੰਡਿਆਂ ਨੇ ਜੱਫੇ ਠੋਕ ਠੋਕ ਕੇ ਲਾਤੇ ਅੱਜ ਕਮਾਲਪੁਰੇ ਦੇ ਮੇਲੇ ਤੇ ਵੱਖਰੇ ਰੰਗ ਗੱਬਰੂਆਂ ਨੇ ਬਣਾਤੇ ਚਰਚਾ ਪੂਰੀ ਹੁੰਦੀ ਹੈ ਸਾਹਮਣੇ ਆਈਟਮ ਕਬੱਡੀ ਪਾਉਂਦਾ ਆਹ ਸਾਹਮਣੇ ਆਈਟਮ ਕਬੱਡੀ ਪਾਉਂਦਾ ਇਹਨੂੰ ਨਿੱਕਾ ਦੁਨੀਆ ਕਹਿੰਦੀ ਹੈ ਇਹ ਛੇਤੀ ਲੋਟ ਨਹੀਂ ਆਉਂਦਾ ਇਹਨੂੰ ਨਿੱਕਾ ਦੁਨੀਆ ਕਹਿੰਦੀ ਹੈ ਛੇਤੀ ਲੋਟ ਨਹੀਂ ਆਉਂਦਾ ਕਬੱਡੀ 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 ਹੋ ਹੁੰਦੀ ਹੈ ਜਿੱਦਣ ਜੀ ਕੀਤਾ ਇਤਿਹਾਸ ਬਣਾ ਦੂੰਗਾ ਇਹ ਇਤਿਹਾਸ 31 ਜਨਵਰੀ ਨੂੰ ਬਣਦਾ ਹੈ ਪੱਕੀ ਡੇਟ ਹੈ ਨਾ ਕੰਮ ਇੱਥੇ ਨਾ ਉੱਧਰ ਹੈ 31 ਜਨਵਰੀ ਹੈ ਪੱਕੀ ਡੇਟ ਹੈ ਮੇਰੇ ਵੀਰੋ ਨਾ ਕੋਈ ਲੇਟ ਹੈ ਕੱਲ ਦੀ ਤਰਦੀ ਕਿਰਪਾ ਇਹ ਕੱਲ ਦੀ ਤਰਦੀ ਕਿਰਪਾ ਮੇਰੇ ਵੀਰੋ ਇਹ ਕੱਲ ਦੀ ਤਰਦੀ ਕਿਰਪਾ ਇਹ ਕੱਲ ਦੀ ਤਰਦੀ ਕਿਰਪਾ ਸਾਹਮਣੇ ਬੁਲਟ ਦੀ ਰੇਡ ਖੇਡ ਮੈਦਾਨ ਦੇ ਵਿੱਚ ਬੁਲਟ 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 ਇਸ ਵੇਲੇ ਸਿਰਾ ਕਰਾਈ ਜਾਂਦਾ ਹਰਮਨ ਬੁਲਟ ਦੁਨੀਆ ਦਾ ਟਾਪਰ ਰੀਡਰ ਅਗਲੀ ਕਬੱਡੀ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ ਉਸਤਾਦ ਜੀ ਕਰ ਦਿਓ ਗੱਲ ਯਾਰਾ ਦੁੱਲਾ ਕਬੱਡੀ ਪਾਉਂਦਾ ਹੋਇਆ ਗਿੱਟਾ ਚ ਲਗਾ ਕੇ ਕਾਕਾ ਕਾਰੀ ਹੰਮਿਆਂ ਦੇ ਵਿੱਚ ਖੜਦਾ ਝੜਫਲਾ ਗੁਰਜੀਤ ਤੂਤਾਂ ਦਾ ਬਾਹਰ ਤੇ ਨੂੰ ਕਰਦਾ ਲਾ ਅੰਦਾਜ਼ ਨਾਲ ਕਬੱਡੀ ਖਿਡਾਰੀਆਂ ਦਾ ਹੁਣ ਮਹਿਮਦ ਵਾਲੀਆ ਮਹਿਮਦ ਵਾਲੀਆ ਮਹਿਮਦ ਵਾਲੀਆ ਲਵਲੀ ਪਿਆਰਾ ਜਿਹਾ ਕਬੱਡੀ ਖਿਡਾਰੀ ਦੁੱਲੇ ਨੇ ਸਿਰ ਤੇ ਹੱਥ ਮਾਰਿਆ ਵੀ ਮੈਂ ਗਲਤੀ ਕਰ ਬੈਠਾ ਆ ਕਮਾਲ ਕਰਦਾ ਹੋਇਆ ਮੁੰਡਾ ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ ਆਪਣੀ ਟੀਮ ਲਈ ਜੋੜਨਾ ਹੋਇਆ ਹੈ ਕਿ ਹੋਣ ਮੰਜਲਾ ਤੈ ਦਰਬਾਰ ਸਿੰਘਾ ਜਿਹੜੇ ਚੱਲ ਪਏ ਤੇਰੇ ਫਰਮਾਨ ਅੰਦਰ ਦਰਬਾਰ ਸੰਪਰਦਾਇ ਦੇ ਮੌਜੂਦਾ ਮੁਖੀ ਸਰਦਾਰ ਜਗਜੀਤ ਸਿੰਘ ਜੀ ਲੋਪੋ ਵਾਲੇ ਮਹਾਂਪੁਰਸ਼ਾਂ ਦੇ ਪੁੱਤਰ ਸਰਦਾਰ ਭਗੀਰ ਸਿੰਘ ਜੀ ਗਿੱਲ ਵੀ ਪੁੱਜੇ ਹੋਏ ਐ ਬਾਈ ਜੱਗਾ ਵੀ ਪੁੱਜਿਆ ਹੋਇਆ ਐ ਇੰਦਰਪਾਲ ਹੁੜਾ ਦਾ ਵੀਰ ਐ ਜੱਗੇ ਹੁੜਾ ਦਾ ਮੀਨੇ ਵਾਲਾ ਪਿੰਦਰੀ ਵੀ ਪੁੱਜਿਆ ਹੋਇਆ ਤੇ ਬਿੱਟੂ ਵੀ ਆਇਆ ਜੀ ਨੇ ਨੀਲੇ ਨੂੰ ਜੱਫੇ ਲਾਇਆ ਪਰ ਸਾਹਮਣੇ ਪੱਤਰੀ ਵਾਲਾ ਮੇਰੇ ਵੀਰੋ ਪੱਤਰੀ ਵਾਲਾ ਅੱਜ ਪੱਤਰੇ ਕਰੀ ਹੁੰਦਾ ਪਰ ਬੁਲਟ ਆ ਨੰਬਰ ਤੇ ਰੌਲਾ ਪਾਉਂਦਾ ਬੁਲਟ ਆ ਨੰਬਰ ਤੇ ਰੌਲਾ ਪਾਉਂਦਾ ਹਨ ਰੀਪਲੇ ਆ ਜੀ ਜੋਧਾ ਰੀਪਲੇ ਮਿਲ ਗਿਆ ਰੀਪਲੇ ਮਿਲ ਗਿਆ ਲੈ ਵੀ ਬੁਲਟ ਆ ਜਾਣਾ ਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ ਹੈ ਆ ਜਾਣਾ ਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ ਇਹ ਉਹ ਦੌਰ ਨਹੀਂ ਜਦ ਟਰੈਕਟਰਾਂ ਦੀਆਂ ਲੇਟਾਂ ਲਾ ਕੇ ਮੈਚ ਹੁੰਦੇ ਅੱਜ ਦੌਰ ਹੋਰ ਹੈ ਕਬੱਡੀ ਦਾ ਅੱਜ ਚਰਚਾ ਦੁਨੀਆ ਦੇ ਵਿੱਚ 우ਸਤਾਦ ਜੀ ਸਾਹਮਣੇ ਪਾਈ ਹੋਈ ਰੇਟ ਤੇ ਕਰ ਦਿਓ ਗੱਲ ਯਾਰ ਕੋਈ ਸਮਾਂ ਸੀ ਮਾਰੇ ਰੌਂਤੇ ਵਾਲੇ ਨੇ ਟਾਪੂ ਲਾਗੇ ਜਿੱਧਰ ਨੂੰ ਵਿਸਲ ਵੱਜਦੀ ਸਦਰਪੁਰੀਏ ਪਾਲੇ ਨੇ ਜਿੱਧਰ ਨੂੰ ਵਿਸਲ ਵੱਜਦੀ ਤੇ ਖਿਡਾਰੀ ਮੰਨ ਜਾਂਦੇ ਸਨ ਪਰ ਅੱਜ ਕੱਲ ਮਨਾਉਣੇ ਬੜੇ ਔਖੇ ਨੇ ਸਾਹਮਣੇ ਮਨ ਸਿੰਘ ਦੁਲਦ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਜੁੜੀਏ ਖੇਡ ਮੈਦਾਨ ਦੇ ਨਾਲ ਚੱਲ ਵੀ ਮਨ ਸਿੰਘ ਦੁਲਟ ਹੋਡੇ ਵਾਲਾ ਕਬੱਡੀ ਪਾਉਂਦਾ ਹੋਇਆ ਦਿੜਵੇ ਵਾਲਾ ਚੱਲ ਮਾ ਕਬੱਡੀ ਖਿਡਾਰੀ ਹੈ ਗੱਜੌੜੀ ਸ਼ਾਤੀ ਹੈ ਆ ਪੰਦਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਢੱਕਣ ਦੀ ਕਰੂ ਫਿਰ ਕਮਾਲ ਸਿਕ ਸਰਦਾਰ ਕਬੱਡੀ ਖਿਡਾਰੀ ਆ ਦੇਖ ਲਓ ਵੀ ਬੱਲੇ ਬੱਲੇ ਹੋਈ ਪਈ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ 15 ਤੇ 14 ਦਾ ਅੰਕੜਾ ਇੱਕ ਨੰਬਰ ਹਲੇ ਹੋਰ ਦਾ ਸਾਢੇ 15 ਤੇ 14 ਦਾ ਅੰਕੜਾ ਇੱਕ ਨੰਬਰ ਹਲੇ ਹੋਰ ਹੈ ਕਿ ਹਲੇ ਤਾਂ ਤੀਰ ਕਮਾਨ ਵਿੱਚ ਕੁਝ ਵੀ ਹੋ ਸਕਦਾ ਹੈ ਹਲੇ ਤੇ ਯਾਰ ਮੈਦਾਨ ਵਿੱਚ ਕੁਝ ਵੀ ਹੋ ਸਕਦਾ ਹੈ ਹਲੇ ਤੇ ਤੀਰ ਕਮਾਨ ਵਿੱਚ ਕੁਝ ਵੀ ਹੋ ਸਕਦਾ ਹੈ ਉਸਤਾਦ ਜੀ ਜਿਹੜੀ ਟੀਮ ਜਿੱਤ ਗਈ ਉਹਨੇ ਸਿਰ ਜੌਂਡੀਰ ਨਾਲੇ ਮੁਕਾਬਲੇ ਦੇ ਵਿੱਚ ਫੇਰ ਦੇ ਵਿੱਚ ਪੁੱਜ ਜਾਣਾ ਸਾਹਮਣੇ ਬੁਲਟ ਫੇਰ ਆ ਗਿਆ ਹੈ ਬੁਲਡ ਫੇਰ ਆ ਗਿਆ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀ ਕਿ ਬੁਲਡ ਦਾ ਰੱਖਿਆ ਨੰਬਰ ਲੈ ਆਉਣ ਨੂੰ ਨੰਬਰ ਲੈ ਆਉਣ ਵਾਲਾ ਕਬੱਡੀ ਖਿਡਾਰੀ ਪਰ ਉਧਰ ਵੀ ਪੰਜਾਬੀ ਆਵਾਮ ਦੇ ਬਲਵਾਨ ਪੁੱਤ ਬਲੀ ਯੋਧੇ ਲਓ ਪੁਆਇੰਟ ਦੇਖਦੇ ਵੀ ਧਾਵੀ ਦਾ ਲੈ ਵੀ ਗਗਨਦੀਪ ਸਿੰਘ ਆ ਪਾ ਫਿਰ ਅਗਲੀ ਕਬੱਡੀ ਨੌਜਵਾਨਾ ਆ ਦੁੱਲਾ ਦੇਖਦੇ ਵੀ ਚਾਰਬਰ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ ਦੁੱਲੇ ਨਾਮ ਨੂੰ ਇਹ ਮਾਲਕ ਦੀ ਬੜੀ ਵੱਡੀ ਬਖਸ਼ਿਸ਼ ਹੈ ਦੁੱਲੇ ਨਾਮ ਦੇ ਕਬੱਡੀ ਖਿਡਾਰੀ ਆ ਦੁਨੀਆ ਦੇ ਵਿੱਚ ਰਿਕੋਰ ਪਾਦਾ ਕਰਕੇ ਆ ਪਈ ਹੋਈ ਰੇਡ ਆ ਦੇਖਦੇ ਵੀ ਗਗਨਦੀਪ ਸਿੰਘ ਛੱਠੇ ਗਵਿੰਦਪੁਰ ਵਾਲਾ ਅਗਲੀ ਕਬੱਡੀ ਹੋਇਆ ਇਹਦਾ ਰੰਗ ਸੰਦੂਰੀ ਹੈ ਇਹ ਗੋਰੀ ਚਿੱਟੀ ਹੈ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਹੈ ਇਸ ਮਿੱਟੀ ਵਿੱਚ ਕੋਣ ਤਣ ਕਿਦਾਂ ਕੋਈ ਉਗਾਵੇ ਇਹ ਮਿੱਟੀ ਕਰ ਕਰ ਪਿਆਰ ਦਾ ਬੂਟਾ ਲਾਵੇ ਆ ਬਰੂਸਲੀ ਖੇਡ ਕਬੱਡੀ ਦਾ ਇਧਰਲੇ ਪਾਸੇ ਸੁਰਖਪਰੀਆ ਯੋਧਾ ਅਨ ਕੋਸ਼ਿਸ਼ ਕਰਦਾ ਡੱਕ ਲੈਣ ਦੀ ਪਰ ਬੁਲਟ ਆ ਗਿਆ ਆ ਆ ਗਿਆ ਕਹਿੰਦੇ ਬੁਲਟ ਫੇਰ ਆ ਗਿਆ ਰੇਡਰ ਦਲੇਰ ਆ ਗਿਆ ਬੁਲਟ ਫੇਰ ਆ ਗਿਆ ਰੇਡਰ ਦਲੇਰ ਆ ਗਿਆ ਬੁਲਟ ਫੇਰ ਆ ਗਿਆ ਕਮਾਲਪੁਰੇ ਦੋ ਦੋ ਪਾਈ ਜਾਂਦਾ ਏ ਬੁਲਟ ਅੱਜ ਮੇਲਾ ਬਣਾਈ ਜਾਂਦਾ ਏ ਜੌਂਡੀਰ ਦੇ ਮੇਰ ਤੇੜ ਗੇੜੇ ਲਾਈ ਜਾਂਦਾ ਏ ਐਨ ਕਹਿੰਦੇ ਜੌਂਡੀਰ ਦੇ ਮੇਰ ਤੇੜ ਗੇੜੇ ਲਾਈ ਜਾਂਦਾ ਪਰ ਕੌਣ ਜਿੱਤੇਗਾ ਦੁਨੀਆ ਨੂੰ ਇੰਤਜ਼ਾਰ ਹੈ ਮਿਦੋਰ ਵਾਲੇ ਦੀ ਪਈ ਹੋਏ ਰੇਡ ਹੁਣ ਕਿਹੜਾ ਜਾਫੀ ਲਾ ਕੇ ਜਫਾ ਅੰਤਨ ਕਰਵਾਉ ਪਰ ਸਾਹਮਣੇ ਦੇਖਦਾ ਵੀ ਨੰਬਰ ਜਿਹੜਾ ਇਸ ਲਈ ਨਿੱਕੇ ਨੇ ਜੋੜ ਦਿੱਤਾ ਮਨ ਸਿੰਘ ਦੁੱਲ੍ਹ ਦੀ ਰੇਡ ਪੈ ਰਹੀ ਹੈ ਦੁੱਲ੍ਹ ਦੀ ਰੇਡ ਚੱਲਦੀ ਹੋਈ ਗੱਲਾਂ ਸੱਚੀਆਂ ਹੀ ਆਖਦਾ ਹੈ ਲੋਕੋ ਪਿੰਡ ਵਾਲਾ ਕੇ ਨਾਮ ਜੱਗ ਤੇ ਬਣਾਉਣਾ ਨੇ ਸਖਾਰਾ 13 ਨੇ ਸਪੀਕਰਾਂ ਚ ਨਾਮ ਬੋਲਦਾ ਉਹ ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ ਪਹਿਲਾ ਸੈਮੀ ਦੂਸਰਾ ਸੈਮੀ ਵੀ ਚੋਟੀ ਦਾ ਬੂਟਾ ਉਮਰੀਆਣਾ ਜਿਹੜੇ ਇਕਬਾਲ ਗਲਬ ਜੀ ਉਹਨਾਂ ਨੂੰ ਬੇਨਤੀ ਕਰਦੇ ਵੀ ਉਹ ਸੈਕੰਡ ਸੈਮੀ ਦੇ ਵਾਸਤੇ ਤਿਆਰ ਰਹਿਣਗੇ ਇਕਬਾਲ ਗਲਬ ਉਹਨਾਂ ਦੇ ਇਹ ਨਾਨਕਿਆਂ ਦਾ ਪਿੰਡ ਹੈ ਕਮਾਲਪੁਰ ਆਓ ਉਹਨਾਂ ਦਾ ਰੋਲ ਹੈ ਖੇਡ ਕਬੱਡੀ ਦੇ ਵਾਸਤੇ ਐਜ਼ ਅ ਕਮੈਂਟੇਟਰ ਔਰ ਐਜ਼ ਅ ਮੀਡੀਆ ਦੀ ਦੁਨੀਆ ਦੇ ਵਿੱਚ ਨਾਮ ਲੱਭ ਸਪੋਰਟਸ 13 13 ਦਾ ਵੀ ਧੰਨਵਾਦ ਕਰਦੇ ਆ ਅਗਲੀ ਕਬੱਡੀ ਬੋਲ ਦੇ ਵਾਸਤੇ ਗਗਨਦੀਪ ਸਿੰਘ ਦੁੱਲਾ ਮੱਤਾ ਹੈ ਕਬੱਡੀ ਖਿਡਾਰੀ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਪੰਜਾਬ ਦਾ ਲਗਭਗ ਕਹਿੰਦੇ ਆਖਰੀ ਪਿੰਡ ਹੈ ਹਰਿਆਣੇ ਦਾ ਏਰੀਆ ਲਾਓ ਇਧਰ ਦੇ ਪਾਸੇ ਪੁਆਇੰਟ ਮਮਨਤਵਲਬੀਰ ਕਿੰਨੀ ਇਸ ਲਈ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ ਇੰਦਰਪਾਲ ਜੀ ਐਨ ਕਹਿੰਦੇ ਉਹਦੇ ਵੀ ਸਿਰ ਹੀ ਲੱਗ ਗਿਆ ਹੈ ਨਜ਼ਾਰਾ ਵੱਧ ਗਿਆ ਰਿਕਾਰਡ ਕਹਿੰਦੇ ਆਪਣੇ ਬਣਾਕੇ ਜਿਹੜੇ ਆਪ ਤੋੜਦੇ ਐ ਕਮਾਲਪੁਰੇ ਆਏ ਆਏ ਦਰਸ਼ਕਾਂ ਦਾ ਮੁੱਲ ਮੋੜਦੇ ਐ ਆਪਣੇ ਰਿਕਾਰਡ ਇਹ ਆਪੇ ਤੋੜਦੇ ਐ ਆਏ ਹੋਏ ਦਰਸ਼ਕਾਂ ਦਾ ਮੁੱਲ ਮੋੜਦੇ ਐ ਕਮਾਲਪੁਰੇ ਵਾਲੇ ਆਪਣੇ ਰਿਕਾਰਡ ਆਪੇ ਤੋੜਦੇ ਐ ਆਏ ਦਰਸ਼ਕਾਂ ਦਾ ਮੁੱਲ ਮੋੜਦੇ ਬੁਲਟ ਦੀ ਰੇਡ ਸਤਾ ਦੀ ਕਰਿਓ ਗੱਲ ਯਾਰਾ ਬੁਲਟ ਦੀ ਰੇਡ ਪੈਂਦੀ ਹੋਈ ਵਾਹ ਹਲਕਾ ਜਿਹਾ ਟੱਚ ਕਰਕੇ ਪੁਆਇੰਟ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਜਿਹੜਾ ਪੁਆਇੰਟ ਹੋल्ड ਸੀਗਾ ਉਹ ਰੈਫਰੀ ਡਿਸੀਜਨ ਹੈ ਨੋਟ ਕਰੋ ਟੈਕਨੀਕਲ ਕਮੇਟੀ ਇਹ ਫੈਸਲਾ ਕਰ ਰਹੀ ਹੈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਆਈਕਨ ਖੇਡ ਕਬੱਡੀ ਦਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਪਰ ਤਿਆਰ ਹੈ ਪੰਜਾਬੀ ਮਾਂਮਾ ਦੇ ਬਲਵਾਨ ਪੁੱਤ ਬਲੀ ਯੋਧੇ ਨੇ ਕਹਿੰਦੇ ਮਾਂ ਤੋਂ ਜਿਹੜਾ ਹੈ ਉਹ ਸੰਸਕਾਰ ਸਿੱਖੋ ਔਰ ਪਿਓ ਤੋਂ ਮਿਹਨਤ ਕਰਨੀ ਸਿੱਖੋ ਤੇ ਬਾਕੀ ਸਾਰਾ ਕੁਝ ਦੁਨੀਆ ਆਪ ਸਿਖਾ ਦਿੰਦੀ ਹੈ ਜੇ ਫੀਲਡ ਦੇ ਵਿੱਚ ਜਾਵਾਂਗੇ ਤੇ ਦੁਨੀਆ ਆਪ ਸਿਖਾ ਦਿੰਦੀ ਹੈ ਲਓ ਖੇਡ ਕਬੱਡੀ ਬੁਲਟ ਦੀ ਰੇਡ ਦੀ ਗੱਲ ਕਰੀਏ ਲਓ ਬੁਲਟ ਦੀ ਇਸ ਲਈ ਕਹਿੰਦੇ ਕਬੱਡੀ ਪੈ ਰਹੀ ਹੈ ਕਿ ਕੰਡਿਆਂ ਦੀ ਮਾਰ ਸਹਿ ਕੇ ਹੀ ਮਿਲਦਾ ਫੁੱਲ ਬਈ ਪਰਖ ਪਰ ਕੇ ਪੌਂਦਾ ਏ ਜਵਾਰ ਹੀਰੇ ਦਾ ਮੁੱਲ ਵੀ ਇੱਥੇ ਹੁਨਰਾਂ ਦੇ ਮੁੱਲ ਪੈਂਦੇ ਨੇ ਰੰਗ ਦੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ ਨਾ ਜੱਗ ਤੇ ਬਣਾਉਣਾ ਨਹੀਂ ਸਕਾਲਾ ਨਾ ਜੱਗ ਤੇ ਬਣਾਉਣਾ ਨਹੀਂ ਸਕਾਲਾ ਇਸ ਲਈ ਨੰਬਰ ਜਿਹੜੇ 20 20 ਨਹੀਂ ਇਸ ਲਈ ਨੰਬਰ ਜਿਹੜੇ 20 20 ਨਹੀਂ ਮੇਰੇ ਵੀਰੋ ਕਿ ਸੱਚ ਕੌੜਾ ਹੁੰਦਾ ਹੈ ਛੇਤੀ ਮਨ ਨੂੰ ਭੌਂਦਾ ਨਹੀਂ ਅਮਨ ਲੋਪੋ ਵਾਲੇ ਨੂੰ ਕੁਝ ਲਿਖਣਾ ਆਉਂਦਾ ਨਹੀਂ ਨਾ ਕੁੰਡਲਾ ਵਾਲੇ ਦਾ ਲੈ ਕੇ ਗੱਲ ਮੋ ਚੱਕੀ ਹੈ ਉਸਤਾਦ ਜੀ ਕੁੰਡਲਾਂ ਵਾਲੇ ਸੰਤ ਦਰਬਾਰਾ ਸਿੰਘ ਵੀ ਮਹਾਂਪੁਰੇ ਲੋਪੋ ਵਾਲਿਆਂ ਨੂੰ ਆਖਿਆ ਜਾਂਦਾ ਹੈ ਉਹ ਸੰਪਰਦਾਏ ਦੀ ਗੱਲ ਅੱਜ ਇਸ ਕਮਾਲਪੁਰੇ ਦੇ ਵੱਡੇ ਕੱਪ ਦੀ ਹੁੰਦੀ ਹੈ ਜਿਹਨਾਂ ਦੇ ਅਸ਼ੀਰਵਾਦ ਲੈ ਜਾਵੇਗਾ ਬੁਲਟ ਲਗਾਤਾਰ ਪਾਉਂਦਾ ਹੈ ਮੇਲੇ ਆਉਂਦਾ ਪਰ ਮਨੀ ਕਹਿੰਦਾ ਵੀ ਕੰਮ ਖੁੱਲੀਆਂ ਕਹਿੰਦੇ ਖੁੱਲੀਆਂ ਆ ਰੇਡਾਂ ਖੁੱਲੀਆਂ ਨੇ ਮੇਰੇ ਵੀਰੋ ਰੇਡਾਂ ਖੁੱਲੀਆਂ ਨੇ ਗਿਣਤੀਆਂ ਅੱਜ ਮੱਖਣਵਲੀ ਦੀ ਖੁੱਲੀਆਂ ਦੀ ਰੇਡਾਂ ਖੁੱਲੀਆਂ ਨੇ ਕਰ ਦਿਓ ਗੱਲ ਯਾਰਾ ਲਓ ਗਿਣਦੇ ਆਜੇ ਖੁੱਲੀਆਂ ਨੇ ਜਿੰਨੀਆਂ ਕੋਈ ਪਾ ਸਕਦਾ ਜੀ ਦੇ ਵਿੱਚ ਜਿੰਨਾ ਦਮ ਹੈ ਬਿਹਾਰੀਪੁਰ ਹੀ ਕਹਿੰਦੇ ਨੇ ਇੱਕ ਵਾਰੀ ਕਹਿੰਦੇ 42 ਪਾਈਆਂ ਖੜਕੇ ਪਾਰ ਤੋਂ ਲਾ ਬੱਲੇ ਬੱਲੇ ਆ ਬੱਲੇ ਬੱਲੇ ਆ ਬੱਲੇ ਬੱਲੇ ਰਾਜਾ ਪੰਦਰੀ ਤੇ ਬੋਲਦਾ ਆ ਰਾਜਾ ਤੇ ਬੋਲਦਾ ਸਹੀ ਕਬੱਡੀ ਹੋਵੇ ਅੱਗੇ ਪਾਸੇ ਮੁੰਡਾ ਹਵਾ ਦੇ ਨਹੀਂ ਲੋਟ ਆਉਂਦਾ ਬੱਲੇ ਨਹੀਂ ਲੋਟ ਆਉਂਦਾ ਸਾਰਾ ਸਾਰਾ ਕਮਾਲਪੁਰਾ ਭੰਗੜੇ ਪਾਉਂਦਾ ਬੁਲਟ ਨਹੀਂ ਲੋਟ ਆਉਂਦਾ ਸਾਰਾ ਕਮਾਲਪੁਰਾ ਭੰਗੜੇ ਪਾਉਂਦਾ ਬੁਲਟ ਨਹੀਂ ਲੋਟ ਆਉਂਦਾ ਸਾਹਮਣੇ ਕਬੱਡੀ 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 ਉਸਤਾਦ ਹੀ ਰੇਡਰਾਂ ਨੂੰ ਕਬੱਡੀ ਕਬੱਡੀ ਕਹਿ ਕੇ ਵੀ ਕਬੱਡੀ ਪਾਉਣੀ ਪੈਂਦੀ ਸੀਗੀ ਉਹ ਵੀ ਦੌਰ ਸੀਗਾ ਅੱਜ ਵੀ ਦੌਰ ਹੈ 3 ਪਲੇ ਵਾਲਾ ਨੰਬਰ ਜਾਫੀ ਆਉਂਦਾ ਉਧਰ ਸੁੱਖਾ ਧਾਲੀ ਵਾਲ ਤੱਕੂਪੁਰਾ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਪੁੱਜੇ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਲਓ ਅਗਲੀ ਰੇਡ ਅਗਲੀ ਰੇਡ ਆਓ ਬੁਲਟਾ ਯਾਰ ਰੇਡਰਾਂ ਦੇ ਮੂੰਹ ਰੇਂਡਰ ਨੂੰ ਦਿੱਤਾ ਗਿਆ ਉਹ ਕਮਾਲਪੁਰ ਵਾਲੇ ਵਧੀਆ ਲੱਗਿਆ ਦੁੱਖ ਟੁੱਟ ਗਏ ਸਾਰੇ ਕਮਾਲਪੁਰ ਆ ਗਿਆ ਨਜ਼ਾਰੇ ਪਲੇਅਰ ਪਹੁੰਚੇ ਆ ਸਾਰੇ ਆਨੰਦ ਵਧਿਆ ਹੋਇਆ ਮੇਰੇ ਵੀਰੋ ਆਨੰਦ ਵਧਿਆ ਹੋਇਆ ਐਨ ਰੀਪਲੇਆ ਜੀ ਮਨੀ ਜੀ ਰੀਪਲੇਆ ਨੰਬਰ ਦਾ ਆ ਨੰਬਰ ਦਾ ਰੀਪਲੇ ਹੈ ਇਹ ਨਜ਼ਾਰਾ ਵੱਜਿਆ ਹੋਇਆ ਐਮਐਲਏ ਸਾਹਿਬ ਬੀਬੀ ਸਰਜੀਤ ਕੌਰ ਜੀ ਮਾਣੂਕੇ ਉਹ ਵੀ ਸਾਡੇ ਦਰਮਿਆਨ ਨੇ ਉਧਰ ਸਰਦਾਰ ਕਮਲਜੀਤ ਸਿੰਘ ਦੀ ਬਰਾੜ ਉਹ ਵੀ ਪੁੱਜੇ ਉਹਨਾਂ ਨੂੰ ਵੀ ਜੀ ਆਖਦੇ ਬਰਾੜ ਸਾਹਿਬ ਜੀ ਆ ਇਹਨੂੰ ਆਖਦੇ ਕਮਲਜੀਤ ਸਿੰਘ ਦੀ ਬਰਾੜ ਸਾਡੇ ਦਰਮਿਆਨ ਆਏ ਹੈ ਸੁੱਖਾ ਧਾੜੀ ਵਾਲ ਨਾਲ ਸਤਕਾਰ ਸਾਹਮਣੇ ਦੇ ਖਿਡਾਰੀ ਜਫਾ ਯੋਧੇ ਦਾ ਆ ਕਮਾਲ ਪਰੋ ਲਲਕਾਰੇ ਪੈਂਦੇ ਯਸਾ ਯੋੜੇ ਦਾ ਕਮਾਲ ਪੁਰੇ ਲਲਕਾਰੇ ਪੈਂਦੇ ਆਹ ਕੈਨੇਡਾ ਅਮਰੀਕਾ ਪੂਰੀ ਦੁਨੀਆ ਤੇ ਬੈਠੇ ਲੋਕ ਮੱਖਣ ਅਲੀ ਜੀ ਅੱਜ ਨਜ਼ਾਰੇ ਲੈਂਦੇ ਅੱਜ ਨਜ਼ਾਰੇ ਲੈਂਦੇ ਦੁਨੀਆ ਦੇ ਬੈਠੇ ਸਾਰੇ ਪ੍ਰਵਾਸੀ ਉਹ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ ਤਾਂ ਹੀ ਅੱਜ ਕਰ ਰਤਵਾ ਮਰਿਆ ਹੈ ਕਮਾਲ ਕਬੱਡੀ ਦਾ ਆ ਗਿਆ ਓ

ਓ ਵਾਹ ਨਈਓ ਪੰਜਾਬੀਓ ਤੁਹਾਡੀ ਹਾਜ਼ਰੀ ਸਾ ਖੇਡ ਕਬੱਡੀ ਦੁਨੀਆ ਦੇ ਨਕਸ਼ੇ ਦੇ ਉੱਪਰ ਐਵੇਂ ਨਹੀਂ ਆਈ ਸਾਰੇ ਪ੍ਰਵਾਸੀਆਂ ਦਾ ਤੇ ਸਾਰੇ ਪੰਜਾਬੀਆਂ ਦਾ ਉਸਤਾਦ ਜੀ ਸ਼ੀਲੂ ਆਇਆ ਕਹਿੰਦਾ ਵੀ ਉਸਤਾਦ ਕਬੱਡੀਆਂ ਖੁੱਲੀਆਂ ਕਰਤੀਆਂ ਮੈਂ ਕਿਹਾ ਹਾਂ ਕਹਿੰਦਾ ਵਧੀਆ ਕੀਤਾ ਐਨ ਕਹਿੰਨਾਂ ਦੇ ਵੀ ਜਾਫੀ ਵੀ ਦਲੇਰ ਚਾਹੀਦਾ ਕਿ ਕਮਾਲਪੁਰੇ ਮੇਲਾ ਮੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ ਲੋਕੀ ਕਹਿੰਦੇ ਸ਼ੀਲੂ ਜਿੱਤੂਗਾ ਮੈਨੂੰ ਲੱਗਦਾ ਜਿੱਤੂਗਾ ਕੋਈ ਹੋਰ ਕਮਾਲਪੁਰੇ ਮੇਲਾ ਮਿੱਟੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ ਬੁੱਲਟ ਵੀ ਅੱਜ ਮਾਰੀ ਜਾਂਦਾ ਪੂਰਾ ਆਪਣਾ ਯੋਰ ਕਮਾਲਪੁਰੇ ਮੇਲਾ ਬੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ ਨਵੇਂ ਨਕੋਰ ਜੌਂਡੀਅਰ ਟਰੈਕਟਰ ਖੇਡ ਕਬੱਡੀ ਦੇ ਇਤਿਹਾਸ ਦੇ ਬੰਨਿਆਂ ਦੇ ਉੱਪਰ ਅੱਜ ਵੀ ਇਬਾਰਤ ਲਿਖ ਦਸਰੇ ਤੋ ਆਪੇ ਪੋਇਦਾ ਇੱਥੇ ਗੱਡਾ ਅਜ ਕਿਸੇ ਕਿਸੇ ਤੋਂ ਹੀ ਨਿਕਲਣਾ ਹੈ ਕੌਣ ਗੱਡਾ ਕੱਢ ਕੇ ਦਿਖਾਊਗਾ ਆਹ ਗਰਾਊਂਡ ਦੇ ਵਿੱਚ ਅਜ ਪਤਾ ਲੱਗ ਜਾਊਗਾ ਕੌਣ ਕਿੰਨੇ ਪਾਣੀ ਦੇ ਵਿੱਚ ਹੈ ਹਾਂ ਇਸ਼ਾਰਾ ਆ ਗਿਆ ਵੀ ਨੰਬਰ ਜਿਹੜਾ ਮਹਿਮਦਵਾਲ ਦੀ ਟੀਮ ਨੂੰ ਦਿੱਤਾ ਗਿਆ